ਕਿਸੇ ਵੀ ਪ੍ਰਵਾਸੀ ਮਜ਼ਦੂਰ ਦੀ ਪਿੰਡ ਵਿੱਚ ਵੋਟ ਨਹੀਂ ਬਣਾਈ ਜਾਊਗੀ। ਜਿਨ੍ਹਾਂ ਦੀਆਂ ਬਣੀਆਂ ਨੇ, ਉਹ ਕਟਵਾਈਆਂ ਜਾਣਗੀਆਂ। ਪ੍ਰਵਾਸੀ ਮਜ਼ਦੂਰ ਦਾ ਕੋਈ ਵੀ ਸਰਟੀਫਿਕੇਟ ਪੰਚ, ਲੰਬੜਦਾਰ ਸਾਹਿਬ, ਸਰਪੰਚ ਕੋਈ ਵੀ ਤਸਦੀਕ ਨਹੀਂ ਕਰੂਗਾ। ਕੋਈ ਵੀ ਪ੍ਰਵਾਸੀ ਮਜ਼ਦੂਰ ਜਾਂ ਉਹਨਾਂ ਦਾ ਨੌਜਵਾਨ ਬੱਚਾ ਪਿੰਡ ਦੇ ਵਿੱਚ ਲੜਾਈ ਝਗੜਾ ਕਰਦਾ ਆ ਜਾਂ ਕੋਈ ਕਿਸੇ ਨਾਲ ਛੇੜਖਾਨੀ ਕਰਦਾ ਆ, ਉਹਨੂੰ ਤੁਰੰਤ ਪਿੰਡ ਦੇ ਵਿੱਚੋਂ ਬਾਹਰ ਕੱਢਿਆ ਜਾਊਗਾ।
5 ਸਾਲਾ ਹਰਵੀਰ ਸਿੰਘ ਦਾ ਹੁਸ਼ਿਆਰਪੁਰ ਦੇ ਵਿੱਚ ਇੱਕ ਪ੍ਰਵਾਸੀ ਦੇ ਵੱਲੋਂ ਦਰਿੰਦਗੀ ਨਾਲ ਕਤਲ ਕਰਨ ਤੋਂ ਬਾਅਦ ਵੱਖ-ਵੱਖ ਪਿੰਡਾਂ ਦੀਆਂ ਪੰਚਾਇਤਾਂ ਵੱਲੋਂ ਪ੍ਰਵਾਸੀਆਂ ਦੇ ਖਿਲਾਫ ਮਤੇ ਪਾਏ ਜਾ ਰਹੇ ਨੇ। ਤਾਂ ਅੱਜ ਵੀ ਹੁਸ਼ਿਆਰਪੁਰ ਦੇ ਪਿੰਡ ਮੂਨਕ ਕਲਾਂ ਦੀ ਸਮੁੱਚੀ ਪੰਚਾਇਤ ਦੇ ਵੱਲੋਂ ਮਤਾ ਪਾਇਆ ਗਿਆ ਹੈ ਕਿ ਜਿਹੜੇ ਪ੍ਰਵਾਸੀ ਗੈਰ ਕਾਨੂੰਨੀ ਤਰੀਕੇ ਦੇ ਨਾਲ ਪਿੰਡ ਦੇ ਵਿੱਚ ਰਹਿ ਰਹੇ ਨੇ, ਵਿਦਆਊਟ ਵੈਰੀਫਿਕੇਸ਼ਨ ਰਹਿ ਰਹੇ ਨੇ, ਉਹ ਆਪਣੀ ਵੈਰੀਫਿਕੇਸ਼ਨ ਕਰਵਾ ਕੇ ਲਿਆਉਣ ਤੇ ਉਹਨਾਂ ਨੂੰ ਕੋਈ ਵੀ ਸਰਕਾਰੀ ਸਹੂਲਤ ਹੈ ਜਿਹੜੀ ਉਹ ਪੰਚਾਇਤ ਵੱਲੋਂ ਨਹੀਂ ਦਿੱਤੀ ਜਾਵੇਗੀ। ਜਾਂ ਜਿਹੜੇ ਪ੍ਰਵਾਸੀ ਨੇ ਉਹ ਪਿੰਡ ਦੇ ਵਿੱਚ ਜਗ੍ਹਾ ਖਰੀਦਣਾ ਚਾਹੁੰਦੇ ਨੇ ਤਾਂ ਉਹਨਾਂ ਨੂੰ ਵੀ ਪੰਚਾਇਤ ਦੀ ਇਜਾਜ਼ਤ ਤੋਂ ਬਿਨਾਂ ਕੋਈ ਵੀ ਜਗ੍ਹਾ ਪਿੰਡ ਦੇ ਵਿੱਚ ਨਹੀਂ ਖਰੀਦਣ ਦਿੱਤੀ ਜਾਵੇਗੀ। ਜਾਂ ਜਿਹੜੇ ਵੀ ਲੋਕ ਨੇ ਉਹ ਆਪਣੇ ਪਿੰਡ ਦੇ ਵਿੱਚ ਜਾਂਦੇ ਨੇ ਤਾਂ ਪ੍ਰਵਾਸੀਆਂ ਨੂੰ ਨਾਲ ਲੈ ਕੇ ਆਉਂਦੇ ਨੇ, ਤਾਂ ਉਹਨਾਂ ਨੂੰ ਵੀ ਇਹੀ ਕਿਹਾ ਗਿਆ ਹੈ ਕਿ ਉਹ ਵੈਰੀਫਿਕੇਸ਼ਨ ਉਹਨਾਂ ਦੀ ਕਰਵਾ ਕੇ ਲਿਆਉਣ ਤੇ ਇੱਕ ਕਾਪੀ ਜਿਹੜੀ ਕਿ ਉਸ ਦੀ ਪੁਲਿਸ ਪ੍ਰਸ਼ਾਸਨ ਨੂੰ ਤੇ ਦੂਜੀ ਕਾਪੀ ਹੈ ਪਿੰਡ ਦੀ ਪੰਚਾਇਤ ਨੂੰ ਜਮ੍ਹਾਂ ਕਰਵਾਉਣ। ਤਾਂ ਜੇ ਕੋਈ ਪ੍ਰਵਾਸੀ ਪਿੰਡ ਵਿੱਚ ਰਹਿ ਰਿਹਾ ਹੈ ਤਾਂ ਉਸ ਦੇ ਵੱਲੋਂ ਕੋਈ ਮਾੜੀ ਘਟਨਾ ਕੀਤੀ ਜਾਂਦੀ ਹੈ, ਕੋਈ ਵੀ ਮੋਤਬਾਰ ਪੰਚਾਇਤ ਦਾ ਮੈਂਬਰ ਉਸ ਦੇ ਮਗਰ ਨਹੀਂ ਜਾਵੇਗਾ। ਬਾਕੀ ਕੀ ਕੁਝ ਜਾਣਕਾਰੀ ਉਹਨਾਂ ਦੇ ਵੱਲੋਂ ਸਾਂਝੀ ਕੀਤੀ ਗਈ ਹੈ, ਉਹ ਵੀ ਤੁਸੀਂ ਖੁਦ ਹੀ ਸੁਣ ਲਓ।
ਪੰਚਾਇਤ ਵੱਲੋਂ ਮਤੇ ਪਾਏ ਗਏ ਨੇ। ਨੰਬਰ 1, ਕਿਸੇ ਵੀ ਪ੍ਰਵਾਸੀ ਮਜ਼ਦੂਰ ਦੀ ਪਿੰਡ ਵਿੱਚ ਵੋਟ ਨਹੀਂ ਬਣਾਈ ਜਾਊਗੀ। ਜਿਨ੍ਹਾਂ ਦੀਆਂ ਬਣੀਆਂ ਨੇ, ਉਹ ਕਟਵਾਈਆਂ ਜਾਣਗੀਆਂ। ਨੰਬਰ 2 ਤੇ ਪ੍ਰਵਾਸੀ ਮਜ਼ਦੂਰ ਦਾ ਕੋਈ ਵੀ ਸਰਟੀਫਿਕੇਟ ਪੰਚ, ਲੰਬੜਦਾਰ ਸਾਹਿਬ, ਸਰਪੰਚ ਕੋਈ ਵੀ ਤਸਦੀਕ ਨਹੀਂ ਕਰੂਗਾ। ਪੰਚਾਇਤ ਦੀ ਮਨਜ਼ੂਰੀ ਤੋਂ ਬਿਨਾਂ ਕੋਈ ਵੀ ਜ਼ਮੀਨੀ ਜਾਇਦਾਦ ਕਿਸੇ ਵੀ ਪ੍ਰਵਾਸੀ ਨੂੰ ਨਹੀਂ ਦਿੱਤੀ ਜਾਵੇਗੀ। ਕੋਈ ਵੀ ਪ੍ਰਵਾਸੀ ਮਜ਼ਦੂਰ ਜਾਂ ਉਹਨਾਂ ਦਾ ਨੌਜਵਾਨ ਬੱਚਾ ਪਿੰਡ ਦੇ ਵਿੱਚ ਲੜਾਈ ਝਗੜਾ ਕਰਦਾ ਆ ਜਾਂ ਕੋਈ ਕਿਸੇ ਨਾਲ ਛੇੜਖਾਨੀ ਕਰਦਾ ਆ, ਉਹਨੂੰ ਤੁਰੰਤ ਪਿੰਡ ਦੇ ਵਿੱਚੋਂ ਬਾਹਰ ਕੱਢਿਆ ਜਾਊਗਾ। ਹਰ 6 ਮਹੀਨੇ ਬਾਅਦ ਪ੍ਰਵਾਸੀ ਮਜ਼ਦੂਰ ਆਪਣਾ ਵੈਰੀਫਿਕੇਸ਼ਨ ਪੰਚਾਇਤ ਕੋਲ ਕਰਵਾਉਣਗੇ ਕਿ ਕੋਈ ਵੀ ਪ੍ਰਵਾਸੀ ਮਜ਼ਦੂਰ 8 ਵਜੇ ਤੋਂ ਬਾਅਦ ਰਾਤ ਸਵੇਰ 8 ਵਜੇ ਤੇ ਸਕੂਲ ਟਾਈਮ ਬੱਚਿਆਂ ਦੇ ਕੋਈ ਵੀ ਕਿਤੇ ਬੈਂਚ, ਟੇਬਲ, ਫੇਨੀ ਤੇ ਬਿਨਾਂ ਕੰਮ ਤੋਂ ਬੈਠਾ ਗਿਆ, ਉਹਦੇ ਉੱਪਰ ਪੰਚਾਇਤ ਕਾਰਵਾਈ ਕਰੂਗੀ। ਪ੍ਰਵਾਸੀ ਮਜ਼ਦੂਰ ਕੋਈ ਵੀ ਵਾਪਸ ਪਿੰਡ ਜਾਂਦਾ ਹੈ, ਉੱਥੋਂ ਨਵਾਂ ਪ੍ਰਵਾਸੀ ਮਜ਼ਦੂਰ ਲੈ ਕੇ ਆਉਂਦੇ ਨੇ ਆਪਣੇ ਨਾਲ, ਉਹ ਉਹਦੇ ਆਈਡੀ ਪ੍ਰੂਫ, ਆਧਾਰ ਕਾਰਡ ਵਗੈਰਾ ਪੰਚਾਇਤ ਕੋਲ ਜਮ੍ਹਾਂ ਕਰਵਾ ਕੇ ਆਪਣੀ ਜਗ੍ਹਾ ਤੇ ਰਹਿਣਗੇ। ਇੱਕ ਪ੍ਰਵਾਸੀ ਮਜ਼ਦੂਰਾਂ ਨੂੰ ਕੋਈ ਵੀ ਕਿਸੇ ਵੀ ਪ੍ਰਕਾਰ ਦੀ ਕੋਈ ਲੜਾਈ ਝਗੜੇ ਕਰਦੇ ਨੇ, ਪੰਚਾਇਤ ਮੈਂਬਰ, ਕੋਈ ਵੀ ਮੋਤਬਰ ਸੱਜਣ ਇਹਨਾਂ ਦੇ ਪਿੱਛੇ ਨਹੀਂ ਜਾਵੇਗਾ। ਇੱਕ ਪ੍ਰਵਾਸੀ ਮਜ਼ਦੂਰਾਂ ਨੂੰ ਬੇਨਤੀ ਹੈ ਕਿ 1 ਮਹੀਨੇ ਦੇ ਵਿੱਚ ਵਿੱਚ ਪੀਸੀਸੀ ਕਰਵਾ ਕੇ ਪੰਚਾਇਤ ਨੂੰ ਦਿੱਤੀ ਜਾਵੇ ਤਾਂ ਜੋ ਪਤਾ ਲੱਗ ਸਕੇ ਕੌਣ ਕ੍ਰਿਮੀਨਲ ਆ, ਕੌਣ ਨਹੀਂ ਕ੍ਰਿਮੀਨਲ।